Brought you by Silver Pumps.
Top quality और कंसिस्टेंट परफॉर्मेंस के लिए सिर्फ सिल्वर पंप्स नाम याद रखना।
ਕੱਲ bikram majithia ਵੱਲੋਂ ਜੋ ਚਿੱਠੀ ਜਾਰੀ ਕਰਕੇ, ਪ੍ਰੈਸ ਨੋਟ ਜਾਰੀ ਕਰਕੇ ਜਿਹੜਾ ਅਕਾਲ ਤਖਤ ਵੱਲੋਂ ਜੋ ਫੈਸਲਾ ਬਦਲਿਆ ਗਿਆ ਅਕਾਲ ਤਖਤ ਜਥੇਦਾਰਾਂ ਦਾ, ਉਹਦਾ ਜੋ ਵਿਰੋਧ ਕੀਤਾ ਗਿਆ ਉਹਨਾਂ ਦੇ ਗਰੁੱਪ ਵੱਲੋਂ, ਉਹਦੇ ਨਾਲ ਸਾਡੇ ਨਾਲ Sucha Singh Langah ਜੀ ਵੀ ਉਹਦੇ ਨਾਲ ਗੱਲਬਾਤ ਕਰਾਂਗੇ। ਸਾਹਿਬ, ਜਿਹੜਾ ਜੋ ਮਜੀਠੀਆ ਸਾਹਿਬ ਵੱਲੋਂ ਪ੍ਰੈਸ ਨੋਟ ਜਾਰੀ ਕਰਕੇ ਵਿਰੋਧ ਕੀਤਾ ਗਿਆ, ਤੁਹਾਡਾ ਇੱਥੇ ਕੀ ਰਿਐਕਸ਼ਨ ਆ?
ਮੈਂ ਇਹ ਸਮਝਦਾ ਕਿ ਬਦਕਿਸਮਤੀ ਉਹਨਾਂ ਲੋਕਾਂ ਦੀ ਜਿਹੜੇ ਮੁਸੀਬਤ ਵੇਲੇ akali dal ਨੂੰ ਜਿਹੜਾ ਵਾ ਪਿੱਛਾ ਦਿੰਦੇ ਨੇ। ਇਸ ਵੇਲੇ ਮਰਦ ਲੋਕ ਉਹ ਨੇ, ਜਰਨੈਲ ਲੋਕ ਉਹ ਨੇ ਜਿਹੜੇ akali dal ਲਈ ਕੰਮ ਕਰਦੇ ਨੇ। ਅੱਜ akali dal ਦੀ ਪਿੱਠ ਤੇ ਖਲੋਣ ਦੀ ਲੋੜ ਹੈ। ਸਦਾ ਇਹ ਬਿਪਤਾ ਮੁਸੀਬਤਾਂ ਇਸ ਤਰ੍ਹਾਂ ਨਹੀਂ ਰਹਿਣੀਆਂ। ਜਿਵੇਂ ਦਿਨ ਦੀ ਉਮਰ ਮੁੱਕ ਜਾਂਦੀ ਹੈ, ਰਾਤ ਹਨੇਰੀ ਵਿੱਚ ਪੈਰ ਨਹੀਂ ਬਾਹਰ ਰੱਖਿਆ ਜਾਂਦਾ, ਉਹਦੀ ਉਮਰ ਮੁੱਕ ਜਾਂਦੀ ਹੈ ਤੇ ਸਵੇਰ ਚੜ੍ਹ ਆਉਂਦੀ ਹੈ। ਮੁਸੀਬਤ ਮੁਸ਼ਕਲ ਦੀ ਉਮਰ ਮੁੱਕ ਜਾਂਦੀ ਹੈ ਤੇ ਸ਼ਾਂਤੀ ਦਾ ਮਾਹੌਲ ਆ ਜਾਂਦਾ, ਚੜ੍ਹਦੀ ਕਲਾ ਦਾ ਮਾਹੌਲ ਆ ਜਾਂਦਾ। ਗੁਰੂ ਕੇ ਮੋਰਚੇ, ਜੈਤੋ ਦਾ ਮੋਰਚਾ ਜਦੋਂ ਲੱਗੇ ਸੀ ਬੜੀ ਦਹਿਸ਼ਤ ਸੀ। ਜਲਿਆਂ ਵਾਲੇ ਬਾਗ ਵਿੱਚ ਗੋਲੀ ਅੰਗਰੇਜ਼ ਨੇ ਚਲਾਉਣੀ, ਸ਼ਹੀਦੀਆਂ ਹੋਣੀਆਂ, ਬੜਾ ਖਤਰਨਾਕ ਮਾਹੌਲ ਸੀ। ਲੇਕਿਨ ਜਿਹੜੇ ਲੋਕ ਛਾਤੀ ਡਾਹ ਕੇ ਉਸ ਵੇਲੇ ਖਲੋਤੇ ਰਹੇ, ਕੋਈ ਦੇਸ਼ ਦਾ ਮੁੱਖ ਮੰਤਰੀ ਬਣ ਗਿਆ, ਕੋਈ ਦੇਸ਼ ਦਾ ਪ੍ਰਧਾਨ ਮੰਤਰੀ ਬਣ ਗਿਆ, ਕੋਈ ਦੇਸ਼ ਦਾ ਰਾਸ਼ਟਰਪਤੀ ਬਣ ਗਿਆ। ਲੇਕਿਨ ਜਿਹੜੇ ਲੋਕ ਘਰਾਂ 'ਚ ਰੋਟੀਆਂ ਖਾਂਦੇ ਰਹੇ ਤੇ ਵਿਰੋਧ ਕਰਦੇ ਰਹੇ, ਉਹ ਲੋਕ ਪਿੰਡ ਦੀ ਪੰਚਾਇਤ ਦੇ ਮੈਂਬਰ ਵੀ ਨਹੀਂ ਬਣ ਸਕੇ। ਇਸ ਕਰਕੇ ਜਿਹੜਾ ਵੀ ਪਾਰਟੀ ਦੀ ਵਫਾਦਾਰੀ ਵਿੱਚ ਕੰਮ ਕਰੇਗਾ, ਉਹਦਾ ਇੱਜ਼ਤ ਮਾਣ ਸਤਿਕਾਰ ਜਿਹੜਾ ਵਾ ਵਧੇਗਾ।
ਉਹਨਾਂ ਨੇ ਇਸ ਚੀਜ਼ ਦਾ ਵਿਰੋਧ ਕੀਤਾ ਵੀ ਜਿਹੜੀ ਕਮੇਟੀ ਬਦਲੀ ਗਈ ਜਾਂ ਜਥੇਦਾਰ ਬਦਲ ਗਏ, ਇਹ ਕਿਉਂ ਬਦਲੇ ਗਏ? ਇਸ ਚੀਜ਼ ਨੂੰ ਕਹਿੰਦੇ ਸਾਡਾ ਵਿਰੋਧ ਆ, ਨਾ ਕਿ akali dal ਦਾ ਵਿਰੋਧ ਆ।
ਉਹ ਜੇ ਮੇਰੀ ਸੋਚ ਦੇ ਮੁਤਾਬਕ ਜੇ ਐਗਜ਼ੈਕਟਿਵ ਫੈਸਲਾ ਨਾ ਲੈਂਦੀ, ਇੱਕ ਦੋ ਦਿਨ ਦੇ ਵਿੱਚ akali dal ਦਾ ਭੋਗ ਜਿਹੜਾ ਭੋਗ ਪਾ ਦੇਣਾ ਸੀਗਾ। ਕਮੇਟੀ ਬਣਾਉਣ ਲੱਗਿਆਂ ਕਮੇਟੀ ਦੀ ਤੁਲਨਾ ਕਰੋ, ਜਿਸ ਬੰਦੇ ਦੀ ਕੋਈ ਕੁਰਬਾਨੀ ਨਹੀਂ ਉਹਨੂੰ ਕਮੇਟੀ ਦਾ ਮੈਂਬਰ ਬਣਾਤਾ।
ਬਣਾ ਵੀ ਤਾਂ ਫਿਰ akali dal ਨੇ ਹੀ।
akali dal ਨੇ ਨਹੀਂ ਬਣਾਏ। akali dal ਨੇ ਤੇ akali dal ਤੇ ਸਿਧਾਂਤ ਦੇ ਮੁਤਾਬਕ, ਐਕਟ ਦੇ ਮੁਤਾਬਕ ਭਰਤੀ ਕਰ ਰਿਹਾ। ਅੱਜ ਤੋਂ ਪਹਿਲਾਂ ਕਈ ਵਾਰ ਸਰਕਾਰਾਂ ਬਣੀਆਂ, ਕਈ ਕਈ ਵਾਰ MLA ਬਣੇ, ਮੁੱਖ ਮੰਤਰੀ ਬਣੇ, ਪਾਰਲੀਮੈਂਟ ਮੈਂਬਰ ਬਣੇ। ਜਿਸ ਪਾਰਟੀ ਦਾ ਹੈੱਡਕੁਆਟਰ ਚੰਡੀਗੜ੍ਹ ਦੇ ਵਿੱਚ ਹੈ, ਦਫ਼ਤਰ ਆ ਜਿਹਦੇ ਵਿੱਚ 100 ਬੰਦਾ ਕੰਮ ਕਰਦਾ, ਜਿਸ ਦਫ਼ਤਰ ਦੇ ਵਿੱਚ 100 ਸਾਲ ਦਾ ਇਤਿਹਾਸ ਹੈ, ਉਸ ਪਾਰਟੀ ਤੋਂ ਤੇ ਨਜ਼ਰਅੰਦਾਜ਼ ਹੀ ਕਰ ਦਿੱਤਾ। ਪਤਾ ਨਹੀਂ ਕਿਹੜਾ akali dal ਬਣਾਉਣ ਲੱਗੇ ਸੀ।
ਤਖਤ ਸਾਡੇ ਲਈ ਸਤਿਕਾਰ ਹੈ, ਪਰ ਜੇ ਨਰੈਣੂ ਮਹੰਤ ਵਰਗੇ ਉੱਥੇ ਬਹਿ ਜਾਣ ਤੇ ਉਹ ਫੈਸਲੇ ਲੈਣ ਲੱਗ ਪੈਣ, ਫੇਰ ਸਾਨੂੰ ਸੋਚਣਾ ਪਵੇਗਾ ਨਾ। ਤਖਤ ਤੇ ਸਿੱਖ ਕੌਮ ਲਈ ਮਹਾਨ ਹੈ, ਲੇਕਿਨ ਤਖਤ ਦਾ ਸੇਵਾਦਾਰ ਜਿਹੜਾ ਵਾ, ਜੇ ਕੋਈ ਗਲਤੀ ਕਰੂਗਾ ਤੇ ਉਹ ਤੇ ਬਦਲਿਆ ਜਾਊਗਾ। ਅਕਾਲ ਤਖਤ ਦੇ ਜਥੇਦਾਰ ਬੜੇ ਮਹਾਨ ਨੇ, ਇਹਨਾਂ ਦੇ ਚਰਨਾਂ 'ਚ ਸਿਰ ਝੁਕਦਾ।
ਇਹਦਾ ਸਿਰ ਝੁਕਦਾ ਵੀ ਇੱਕ ਦਿਨ ਬਦਲ ਦੋ, ਦੂਜੇ ਦਿਨ ਨਵਾਂ ਲਾ ਦਿਓ, ਕੱਲ ਨਵਾਂ, ਅੱਜ ਨਵਾਂ ਲਾ ਦਿਓ।
ਇਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਐਗਜ਼ੈਕਟਿਵ ਕੋਲ ਪਾਵਰਾਂ ਨੇ। ਜਿਹੜਾ ਯੋਗ ਆਦਮੀ ਸਹੀ ਟਾਈਮ ਤੇ ਨਹੀਂ ਕੰਮ ਕਰਦਾ, ਉਹਨੂੰ ਬਦਲ ਕੇ ਦੂਜਾ ਲਾਇਆ ਜਾ ਸਕਦਾ ਵਾ। ਤੁਹਾਡੇ ਸਾਡੇ ਕੋਲ ਕੋਈ ਪਾਵਰ ਨਹੀਂ, ਉਹ ਐਗਜ਼ੈਕਟਿਵ ਦਾ ਕੰਮ ਹੈ।
ਉਹਨਾਂ ਦਾ ਕਹਿਣਾ ਵੀ ਉਹਨਾਂ ਦਾ ਕਹਿਣਾ ਵੀ ਲੋਕਾਂ 'ਚ ਵਿਰੋਧ ਹੋ ਰਿਹਾ ਵੀ ਇਹ ਜਦੋਂ ਮਰਜ਼ੀ ਬਦਲਦੇ ਨੇ, ਇਸ ਕਰਕੇ ਲੋਕ ਵਿਰੋਧ ਕਰ ਰਹੇ ਤਾਂ ਅਸੀਂ ਇੱਦਾਂ ਕੀਤਾ।
ਉਹਨਾਂ ਕੋਲ ਪਾਵਰ ਆ, ਉਹਨਾਂ ਕੋਲ ਸਿਧਾਂਤ ਆ, ਉਹੋ ਹੀ ਲਾਉਂਦੇ ਨੇ। ਹੁਣ ਲਾਇਆ ਵੀ ਉਹਨਾਂ ਨੇ ਆ, ਇਹਨਾਂ ਨੂੰ ਹੀ ਉਹਨਾਂ ਨੇ ਨਿਯੁਕਤੀ ਦਿੱਤੀ ਸੀ।
ਪਰ ਅੱਜ ਪੀਰ ਮੁਹੰਮਦ ਦਾ ਬਿਆਨ ਹੈਗਾ ਵੀ ਅਸੀਂ ਦੁਬਾਰਾ ਵਿਚਾਰ ਕਰ ਸਕਦੇ ਫੈਸਲੇ, ਫਿਰ ਉਹ ਮਾਹੌਲ ਜਿਹਾ ਨਹੀਂ ਹੈਗਾ ਲੋਕਾਂ 'ਚ।
ਯਾਰ ਤੁਸੀਂ ਨਾ ਜਿਹੜੀ ਇਹ ਪ੍ਰੈਸ ਨੂੰ ਗਲਤ ਢੰਗ ਦੇ ਨਾਲ ਤਰੋੜ ਮਰੋੜ ਲੈਂਦੇ ਹੋ। ਕੋਈ akali dal ਦੇ ਦਫ਼ਤਰ ਵੱਲੋਂ ਬਿਆਨ ਆਇਆ? ਮੈਂ ਕੋਈ ਬਿਆਨ ਦੇ ਦਾਂ, ਮੇਰਾ ਬਿਆਨ ਜਿਹੜਾ ਵਾ ਉਹ ਨਿੱਜੀ ਹੈ, akali dal ਦਾ ਬਿਆਨ ਨਹੀਂ। akali dal ਦੀ ਐਗਜ਼ੈਕਟਿਵ ਫੈਸਲਾ ਕਰੇ, ਵਰਕਿੰਗ ਕਮੇਟੀ ਫੈਸਲਾ ਕਰੇ, akali dal ਦੀ ਕੋਰ ਕਮੇਟੀ ਫੈਸਲਾ ਕਰੇ, ਉਹ ਵਾ ਪਾਰਟੀ ਦਾ ਫੈਸਲਾ। ਨਿੱਜੀ ਤੌਰ ਤੇ ਜਿੰਨੇ ਅਸੀਂ ਤੁਰੇ ਫਿਰਨੇ ਆ, ਸਾਡੇ ਬਿਆਨ ਲੈਣ ਡਏ ਹੋ, ਇਹ ਨਿੱਜੀ ਬਿਆਨ ਨੇ ਸਾਡੇ।
ਤੁਹਾਡਾ ਕਹਿਣਾ ਪੀਰ ਮੁਹੰਮਦ ਦਾ ਬਿਆਨ ਨਿੱਜੀ ਹੈ, ਉਹ ਜੋ ਫੈਸਲਾ ਹੋ ਗਿਆ ਠੀਕ ਹੋ ਗਿਆ।
ਉਹ ਹੋ ਗਿਆ ਜੋ ਹੋ ਗਿਆ ਠੀਕ ਆ, ਉਹ ਵੀ ਪਾਰਟੀ ਨਾਲ ਸਹਿਮਤ ਹੈ।
ਹੁਣ ਲੋਕਾਂ 'ਚ ਗੱਲ ਜਾ ਰਹੀ ਮਜੀਠੀਆ ਧੜਾ ਬਾਗੀ ਹੋ ਗਿਆ ਬਾਦਲ ਤੋਂ, ਇਹ ਤੱਕ ਕਹਿਣਾ।
ਉਹ ਨਹੀਂ ਨਹੀਂ, ਕਿਤੇ ਵੀ ਇਹਨਾਂ ਪਹੁੰਚੋਂ ਖੋਤੀ ਬੋਹੜ ਥੱਲੇ ਆਉਣੀ ਹੈ, ਕਿਤੇ ਵੀ ਨਹੀਂ ਜਾਣਾ।
ਅੱਜ ਅਲੱਗ-ਅਲੱਗ ਧੜੇ ਦੀ ਮੀਟਿੰਗ ਹੋ ਰਹੀ, ਕਦੇ ਬਾਦਲ ਧੜੇ ਦੀ ਮੀਟਿੰਗ ਹੋ ਰਹੀ, ਕਦੇ ਮਜੀਠੀਆ ਧੜੇ ਦੀ ਮੀਟਿੰਗ ਹੋ ਰਹੀ ਹੈ, ਤਾਂ ਲੋਕਾਂ 'ਚ ਗਲਤ ਵੇਵ ਜਾ ਰਿਹਾ।
ਵਰਕਰ ਨੇ, ਮੀਟਿੰਗਾਂ ਨਹੀਂ ਗਈਆਂ, ਕੋਈ ਕਾਨਫਰੰਸਾਂ ਨਹੀਂ, ਵਰਕਰਾਂ ਦੀਆਂ ਭਾਵਨਾਵਾਂ ਨੇ। ਜਦੋਂ ਜੰਗ ਹੁੰਦਾ ਵਾ, ਕੋਈ ਕਿਸੇ ਦੇ ਹੱਕ 'ਚ ਖਲੋਂਦਾ, ਕੋਈ ਕਿਸੇ ਦੇ ਹੱਕ 'ਚ ਖਲੋਂਦਾ, ਤੇ ਦੋ ਚੌਂ ਦਿਨਾਂ 'ਚ ਜਿੱਤ ਹੋ ਜਾਂਦੀ ਹੈ ਵੀ ਕਿਹਦੀ ਜਿੱਤ ਹੋਣੀ ਹੈ। ਪਾਕਿਸਤਾਨ ਹਿੰਦੁਸਤਾਨ ਦਾ ਜੰਗ ਹੋਇਆ, ਰੂਸ ਕਿਸੇ ਦੇਸ਼ ਨਾਲ ਲੱਗ ਗਿਆ, ਅਮਰੀਕਾ ਕਿਸੇ ਨਾਲ ਲੱਗ ਗਿਆ, ਕਿਤੇ ਲੜਨਾ ਆਏ ਸੀ।
ਇਹ ਜਿਹੜਾ ਫਿਰ ਕਾਰਨ ਤੁਸੀਂ ਕੀ ਸਮਝਦੇ ਕਿ ਏਜੰਸੀਆਂ ਪਿੱਛੇ ਜਾਂ ਹੋਰ ਵਿਰੋਧੀ ਪਾਰਟੀਆਂ ਪਿੱਛੇ ਨੇ ਜੀ?
ਮੈਂ ਇਹ ਸਮਝਣਾ, ਚੌੜੇ ਦੀ ਕੀ ਜ਼ਰੂਰਤ ਆ ਗੋਲੀ ਮਾਰਨ ਦੀ? ਤੇ ਇਹਦੇ ਮਗਰ ਜਿਹੜੀ ਏਜੰਸੀ ਹੈ ਉਹ ਕਿਉਂ ਨਹੀਂ ਨੰਗੀ ਕੀਤੀ? ਸੈਂਟਰ ਦੀ ਜ਼ਿੰਮੇਵਾਰੀ ਸੀ, ਪੰਜਾਬ ਸਰਕਾਰ ਦੀ ਜ਼ਿੰਮੇਵਾਰੀ ਸੀ। ਅਸੀਂ ਤਾਂ ਜਿਹੜੇ ਬੋਲਨੇ ਆ ਬਹੁਤ ਕੁਝ ਹੰਢਾ ਚੁੱਕੇ ਆ। akali dal ਨੇ ਬਹੁਤ ਕੁਝ ਦਿੱਤਾ, ਬੜੀਆਂ ਬੜੀਆਂ ਵੱਡੇ ਅਹੁਦੇ ਦਿੱਤੇ ਨੇ। ਜੇ ਹੁਣ ਮਰ ਵੀ ਜਾਵਾਂਗੇ ਤਾਂ ਵੀ ਖੁਸ਼ੀ ਨਾਲ, ਚੜ੍ਹਦੀ ਕਲਾ 'ਚ। ਸਾਨੂੰ ਕੁਝ ਨਹੀਂ ਚਾਹੀਦਾ, ਸਾਨੂੰ akali dal ਦੀ ਚੜ੍ਹਦੀ ਕਲਾ ਚਾਹੀਦੀ ਹੈ। ਸਰਕਾਰਾਂ ਬਣਾਉਣ ਲਈ 20 ਪਾਪੜ ਲੋਕ ਵੇਲਦੇ ਨੇ, ਪਰ ਸਾਨੂੰ ਸਰਕਾਰ ਨਹੀਂ ਚਾਹੀਦੀ, ਸਾਨੂੰ ਸ਼੍ਰੋਮਣੀ akali dal ਦਾ ਝੰਡਾ ਬੁਲੰਦ ਹੋਣਾ ਚਾਹੀਦਾ।
ਇਸ Sucha Singh Lagah ਜਿਨ੍ਹਾਂ ਨੇ ਬੇਬਾਕ ਤਰੀਕੇ ਨਾਲ ਕਿਹਾ ਵੀ ਜੋ ਫੈਸਲਾ ਸ਼੍ਰੋਮਣੀ ਕਮੇਟੀ ਤੋਂ ਆਇਆ, ਬਿਲਕੁਲ ਫੈਸਲੇ ਨਾਲ ਸਹਿਮਤ ਆ, ਔਰ ਜੋ ਏਜੰਸੀਆਂ ਇਹ ਕੁਝ ਕਰਾ ਰਹੀਆਂ, ਏਜੰਸੀਆਂ ਨੂੰ ਵੀ ਇਹਨਾਂ ਨੇ ਤਾੜਨਾ ਕੀਤੀ ਵੀ akali dal ਸਦਾ ਜੇਤੂ ਸੀ ਤੇ ਜੇਤੂ ਰਹੇਗਾ। Punjab Tak ਲਈ ਗੁਰਦਾਸਪੁਰ ਤੋਂ ਬਿਸ਼ੰਬਰ ਬਿੱਟੂ।